ਟਰੈਕਟਰ ਦਿਖਾਵਾਂਗੇ ਤਿੰਨ, ਪਹਿਲਾ ਫੋਰਡ, ਦੂਜਾ ਮਹਿੰਦਰਾ ਤੇ ਤੀਜਾ ਜੌਂਡੀਅਰ। ਇੱਥੇ ਸ਼ੁਰੂਆਤ ਕਰਦੇ ਆ ਬਾਈ। 5310 ਆ ਸੱਤੇ ਹਨਾ?
ਹਾਂਜੀ ਬਾਈ ਜੀ।
ਕੰਡੀਸ਼ਨ ਦਾ ਓਰੀਜਨਲ ਆ ਬਾਈ?
ਕੰਡੀਸ਼ਨ ਦਾ ਪੂਰਾ ਸੋਹਣਾ ਟਰੈਕਟਰ ਹੈ ਭੱਟੀ ਸਾਹਿਬ।
ਇਹਦੇ ਚਾਰੇ ਟਾਇਰ ਨਵੇਂ?
2018 ਮਾਡਲ ਹੈ, ਨਵੇਂ ਨੇ। ਜਿਹੜਾ ਨਵਾਂ ਲੈ ਕੇ ਗਿਆ, ਉਹ ਉਹਦੇ ਕਢਾ ਕੇ ਇਹਦੇ ਪਾ ਗਏ।
ਅੱਛਾ।
ਇਹਦੇ ਜਿਹੜੇ ਪਾਏ ਸੀ ਉਹ ਆਪਦੇ ਪੁੱਕ ਪਵਾ ਕੇ ਲੈ ਗਏ। ਇਹਦੇ ਮੁਰਲੇ ਵੱਡੇ ਪਵਾਏ ਹੋਣੇ, ਪਿਛਲੇ ਰੇਡੀਅਲ ਹੋਣੇ।
ਉਹ ਪਵਾ ਕੇ ਲੈ ਗਏ। ਓਕੇ, ਮੋਡੀਫਾਈ ਕਰਾਇਆ ਹੋਇਆ ਸੀ।
ਹਾਂਜੀ, ਇਹ ਸ਼ਹਿਰ ਦਾ ਟਰੈਕਟਰ ਹੈ ਬਾਈ, ਅਰਬਨ ਅਸਟੇਟ ਦਾ, ਸਾਡੇ ਪਟਿਆਲੇ ਟਰੈਕਟਰ ਹੈ, ਬਸ ਫੇਸ ਵਨ ਦਾ।
ਅੱਛਾ, ਚੱਲਿਆ ਕਿੰਨਾ ਹੋਇਆ ਇਹ?
ਸ਼ਹਿਰ 'ਚ ਹੀ ਚੱਲਿਆ ਦਾ, ਰੋਡ ਤੇ ਗੇੜੀਆਂ ਦਿੱਤੀਆਂ ਨੇ ਬਾਈ।
ਕਿੰਨਾ?
2400 ਘੰਟਾ ਚੱਲਿਆ। ਤੂੰ ਪੈਰਦਾਨ ਦੇਖ ਲੈ, ਆਹ ਸਰਵਿਸ ਹੋਈ ਪਿਆ 2200 ਕੁਛ ਘੰਟੇ ਤੇ ਏਜੰਸੀ ਰਿਕਾਰਡ ਆ, 5 ਤਰੀਕ 5ਵੇਂ ਮਹੀਨੇ ਦੀ 2025।
ਓਕੇ।
ਆ ਸਾਰੇ ਪੰਪ ਪੈਰਦਾਨ ਤੋਂ ਲੈ ਕੇ ਤੂੰ ਦੇਖੇਂਗਾ ਵੀ ਨਵੇਂ ਹੀ ਪਿਆ ਜਮਾਂ ਹੀ ਟਰੈਕਟਰ, ਸ਼ੋਰੂਮ ਕੰਡੀਸ਼ਨ ਵਰਗਾ।
ਬਾਈ ਦਵਾਂਗੇ ਕਿੰਨੇ ਦਾ? ਦੀਵਾਲੀ ਆਫਰ ਦੇ ਦੇ।
ਇਹ ਆਪਾਂ ਲਾ ਲਾ 6,95,000 ਮੰਗਦੇ ਆ ਇਹਦਾ।
ਹਾਂ
ਪਹਿਲਾਂ ਆਪਾਂ 6 ਲੱਖ ਜਾਣੀ 85 ਤੋਂ ਘੱਟ ਕਿਸੇ ਨੂੰ ਨਹੀਂ ਕਿਹਾ।
ਹਾਂ, ਹੋਰ ਘਟਾ ਦੇ, ਹੋਰ ਘਟਾ ਦੇ।
80 ਦਾ ਦੇ ਦਾਂਗੇ ਬਾਈ, 75 ਦਾ ਦੇ ਦਾਂਗੇ। ਨਹੀਂ ਫਿਰ ਤੂੰ ਨਾ ਘਟਾਉਣ ਲੱਗ ਜੇ।
65, 665।
ਚੱਲ ਦੇ ਦੇ ਯਾਰ, ਦੇਖੀ 6 65 ਦਾ ਹੀ ਦੇ ਦੇ ਬਾਈ।
ਚੱਕੋ ਮਿੱਤਰੋ, 6,65,000 ਦਾ। ਬਈ ਜਿਹੜਾ ਮਹਿੰਦਰਾ ਖੜਾ 575।
ਇਹ ਬਾਈ 2012 ਮਾਡਲ ਹੈ, ਇਹ ਵੀ ਸਾਡੇ ਪਟਿਆਲਾ ਨੰਬਰ ਆ, ਫਸਟ ਓਨਰ ਆ।
ਹੋ ਹਾਂ, ਓਕੇ।
ਇਹ ਵੀ ਟਰੈਕਟਰ ਪੂਰਾ ਸੋਹਣਾ, ਕੈਸ਼ ਦਾ ਟਰੈਕਟਰ ਆ, ਪਾਵਰ ਸਟੀਅਰਿੰਗ ਆ, ਟਾਇਰ ਨਵਿਆਂ ਵਰਗੇ ਨੇ।
ਪਾਵਰ ਸਟੀਅਰਿੰਗ, ਕੰਡੀਸ਼ਨ ਦਾ ਓਰੀਜਨਲ। ਹਾਂ,
ਇਹ ਵੀ ਨਹੀਂ ਟਰੈਕਟਰ ਖੁੱਲਿਆ ਹੈ ਕਿਤੋਂ ਬਾਈ, ਪੂਰਾ ਸੋਹਣਾ ਚੱਲ ਚਲਾਵੇ ਦਾ ਪੂਰਾ ਚੰਗਾ ਟਰੈਕਟਰ ਆ।
ਕਿੰਨੇ ਦਾ ਬਣੂ ਬਾਈ?
ਇਹ ਆਪਾਂ 2,85,000 ਦਾ ਕਹਿੰਦੇ ਆ, ਦੇ ਦਾਂਗੇ।
ਬਣੂ ਕਿੰਨੇ ਦਾ ਮੌਕੇ ਤੇ?
275 ਦਾ ਦੇ ਦਾਂਗੇ ਬਾਈ। ਹੋਰ ਦੱਸ।
ਆਹ ਥੋੜਾ 385 ਲਿਖਾਇਆ ਹੂੰ।
ਅੱਛਾ, ਤਿੰਨ ਬਾਈ, ਸੌਰੀ ਯਾਰ, ਅੱਛਾ 3,85,000 ਦਾ, 375 ਦਾ ਦੇ ਦਾਂਗੇ।
ਹੈਂ, 375 ਦਾ।
ਹੋਰ ਬਾਈ ਜ਼ਿਆਦਾ ਘੱਟ ਜੂ ਫਿਰ, 370 ਦਾ ਦੇ ਦਾਂਗੇ, ਘੱਟ ਜੂ 60,000 ਪੱਟੀ ਸਾਹਿਬ ਗੱਲ ਕਰ।
ਹੋਰ ਘਟਾ ਦੇ ਯਾਰ, ਕਰ ਦੇ ਜਾਇਜ਼ ਜਾਇਜ਼। 60 ਦਾ ਹੋ ਜੂ, 3,60,000 ਦਾ ਹੋ ਜੂ। ਠੀਕ ਆ ਬਾਈ। ਤੇ ਬਾਈ ਜਿਹੜਾ ਆ ਖੜਾ 3600 ਫੋਰਡ
ਇਹ ਬਾਈ 1995 ਮਾਡਲ, ਹਾਂ ਜੀ, ਓਰੀਜਨਲ ਆ ਬਾਈ ਸਾਰਾ, ਫਸਟ ਓਨਰ ਆ।
1995 ਮਾਡਲ, ਇਹ ਓਰੀਜਨਲ ਆ ਬਾਈ ਇਹ? ਅੱਛਾ,
ਸੇਖੂਪੁਰ ਪਿੰਡ ਦਾ ਟਰੈਕਟਰ ਆ ਬਾਈ, ਜਿੱਥੇ ਢੰਡਰੀ ਵਾਲੇ ਬਾਬਿਆਂ ਦਾ ਗੁਰਦੁਆਰਾ ਹੈ, ਪਰਮੇਸ਼ਰ ਦਵਾਰ ਦਾ।
ਉੱਥੋਂ ਉਹ ਪਿੰਡ ਦਾ।
ਹਾਂ, ਉਹਨਾਂ ਨੇ ਹੀ ਨਵਾਂ ਕਢਾਇਆ ਸੀ, ਉਹਨਾਂ ਤੋਂ ਹੀ ਆਪਾਂ ਲਿਆ।
ਅੱਛਾ,
ਆਪਾਂ ਤੋਂ ਫਾਰਮ ਟਰੈਕ 13 ਮਾਡਲ ਲੈ ਗਏ।
ਠੀਕ ਹੈ।
ਟਰੈਕਟਰ ਦੀ ਸਾਂਭ ਸੰਭਾਲ ਬਹੁਤ ਆ, ਉਹਨਾਂ ਦਾ ਹੀ ਨਾਮ ਆ। ਪੂਰਾ ਟਰੈਕਟਰ ਦੇ ਟਾਇਰ ਨਵਿਆਂ ਵਰਗੇ ਨੇ, ਸਾਰੀਆਂ ਚੀਜ਼ਾਂ ਨਾਲ ਦੀਆਂ ਨੇ ਭੱਟੀ ਸਾਹਿਬ, ਮੀਟਰਾਂ ਮੂਟਰਾਂ ਤੋਂ ਲੈ ਕੇ ਹਜੇ ਤੱਕ ਸਾਰਾ ਕੁਝ ਨਾਲ ਦਾ ਬਾਈ।
ਬਾਈ ਕਿੰਨੇ ਦਾ ਬਣ ਜੂ? ਅੱਛਾ ਜੀ, ਚੱਲਦੇ ਵੀ ਨੇ।
ਹਾਂ ਜੀ, ਮੁਰਲੀ ਜਾਲੀ ਬਦਲੀ ਹੋਈ ਆ, ਪੁਰਾਣੀ ਜਾਲੀ ਵੀ ਪਈ ਆ, ਥੋੜੀ ਜਿਹੀ ਇੱਕ ਸਾਈਡ ਤੋਂ ਟੁੱਟੀ ਹੋਈ ਸੀ ਬਸ ਜਾਲੀ, ਬਾਕੀ ਸਾਰਾ ਓਰੀਜਨਲ ਆ ਬਾਈ ਟਰੈਕਟਰ।
ਅੱਛਾ, ਕੱਲੀ ਜਾਲੀ ਬਦਲੀ, ਬਾਕੀ ਸਾਰਾ ਓਰੀਜਨਲ ਹੈ। ਕਿੰਨੇ ਦਾ ਦਵਾਂਗੇ ਆਪਾਂ ਇਹ
ਇਹ ਆਪਾਂ 2.5 ਲੱਖ ਦਾ ਕਹਿੰਦੇ ਆ ਭੱਟੀ ਸਾਹਿਬ, ਇਹ ਚੋਂ ਨਾ ਜ਼ਿਆਦਾ ਘਟਾਈ, 40 ਦਾ ਦੇ ਦਾਂਗੇ ਬਸ।
ਮੌਕੇ ਤੇ? 40 ਦਾ ਨਹੀਂ, ਹੋਰ ਘਟਾ ਦੇ।
ਇਹ ਚੋਂ ਨਾ ਜ਼ਿਆਦਾ ਘਟਾ ਬਾਈ ਯਾਰ, ਮਿੰਨਤ ਵਾਲੀ ਉਹ ਗੱਲ ਆ।
ਤਿੰਨ ਚਾਰ ਪੁਆਇੰਟ ਹੁੰਦੇ ਆ, ਜਾਂ ਤਾਂ ਪੂਰਾ ਜਾਂ ਸਵਾ ਜਾਂ ਢਾਈ ਜਾਂ ਪੌਣੇ, ਐ ਹੁੰਦੇ ਆ।
ਨਹੀਂ ਐ ਨਾ ਕਰ, 35 ਦਾ ਦੇ ਦਾਂਗੇ ਚੱਲ ਯਾਰ।
ਸਵਾ ਦੀ ਹੋਊ ਯਾਰ, ਆਜੋ ਕਰਾਂ ਬਸ।
ਸਵਾ ਦਾ ਨਜਾਇਜ਼ ਧੱਕਾ ਹੀ ਆ ਇਧਰ, ਧੱਕਾ ਹੀ ਕਰਕੇ ਇੰਨਾ ਸੋਹਣਾ ਟਰੈਕਟਰ ਮਿਲਦਾ ਨਹੀਂ ਹੈਗਾ ਬਾਈ।
2,25,000 ਦਾ ਟਰੈਕਟਰ ਦਿੱਤੂਪੁਰ ਜੱਟਾਂ ਦੇ ਵਿੱਚ ਖੜੇ ਆ। ਧਰਮੇ ਦਿੱਤੂਪੁਰ ਜੱਟਾਂ ਭਾਦਸੋਂ ਤੋਂ 7 ਕਿਲੋਮੀਟਰ ਦੂਰ ਹੈ, ਪਟਿਆਲਾ ਰੋਡ ਤੇ ਹੈ। ਨੰਬਰ ਕੈਪਸ਼ਨ 'ਚ ਆ।
ਬਿਲਕੁਲ ਬਾਈ।